ਹਾਂਜੀ ਪੰਜਾਬੀਓ, ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆ ਗਏ ਹਾਂ। ਹਾਂਜੀ, ਵੀਡੀਓ ਤੋਂ ਅੱਗੇ ਵਧਣ ਤੋਂ ਪਹਿਲਾਂ ਤੁਹਾਡੇ ਅੱਗੇ ਛੋਟੀ ਜਿਹੀ ਰਿਕਵੈਸਟ ਜੀ, ਆਪਣੇ YouTube channel ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਮੈਂ J S R roast ਤੇ ਬਾਕੀ ਆਪਾਂ ਆਈਏ ਇਸ ਚੈਨਲ ਤੇ ਇਹਨਾਂ ਦੇ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਤੇ ਅਨਮੋਲ ਵੀਰ ਕਿੱਦਾਂ ਕਹਿ ਰਿਹਾ ਹੁੰਦਾ, ਜਰਾਬਾਂ ਦੀ ਜੋੜੀ ਆ, ਬੂਟਾਂ ਦੀ ਜੋੜੀ, ਪਰ ਸਾਡੀ ਜੋੜੀ ਕਿਉਂ ਨਹੀਂ ਬਣ ਰਹੀ? ਠੀਕ ਹੈ, ਇੱਦਾਂ ਦਾ ਕੁਛ ਕਹਿ ਰਿਹਾ, ਰਿਪਲਾਈ ਰੋਸਟ ਕਰ ਰਿਹਾ। ਬਾਕੀ ਤੁਹਾਨੂੰ ਵੀਡੀਓ ਪਹਿਲਾਂ ਇਹ ਦਿਖਾਉਂਦੇ ਆ, ਬਾਅਦ 'ਚ ਅਨਮੋਲ ਵੀਰ ਦੀ ਵੀਡੀਓ ਦਿਖਾਉਂਦੇ ਆ। ਕਰੋ ਚੈੱਕ ਵੀਡੀਓ, ਫਿਰ ਮਿਲਦੇ ਆ।
ਵਰਗੀ ਜੋੜੀ ਕਿਤੇ ਲੱਭ ਨਹੀਂ ਹੋਣੀ, ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ। ਜਦੋਂ ਦੋਵੇਂ ਇਕੱਠੇ ਤੁਰਦੇ, ਦੇਖ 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 ਜੋੜਾ ਸਜਦਾ।
ਹਾਂਜੀ ਪੰਜਾਬੀਓ, ਦੇਖ ਲਈ ਜੋੜੀ, ਹੁਣ ਤੁਹਾਨੂੰ ਰੋਸਟ ਦਿਖਾਉਂਦੇ ਆ, ਕਰੋ ਚੈੱਕ ਵੀਡੀਓ।
ਬੂਟ ਲੈ ਲੈ ਮੇਰਾ ਰੱਜਦੀ, ਮੈਨੂੰ ਦੇਖ ਦੇਖ ਜੱਟ ਨੀ ਉਹ ਰੱਜਦਾ। ਰੱਬਾ, ਇੰਨੇ ਮਾੜੇ ਆ ਅਸੀਂ ਯਾਰ। ਨਹੀਂ, ਜਰਾਬਾਂ ਦੀ ਵੀ ਜੋੜੀ ਹੈ, ਬੂਟਾਂ ਦੀ ਵੀ ਜੋੜੀ ਹੈ, ਹਰੇਕ ਚੀਜ਼ ਦੀ ਜੋੜੀ ਹੈ, ਸਾਡੀ ਜੋੜੀ ਕਿਉਂ ਨਹੀਂ? ਵੀਰੇ, ਮ- ਜੇ ਮੇਰੀ ਤੇਰੇ ਤੱਕ ਵੀਡੀਓ ਲੰਘ ਰਹੀ ਹੈ ਨਾ, ਮੈਂ ਤੇਰੇ ਤੋਂ ਸੜ ਨਹੀਂ ਰਿਹਾ, ਦਿਲੋਂ ਪਿਆਰ ਹੈ। ਮੇਰੀ ਉਮਰ ਤੁਹਾਨੂੰ ਦੋਨਾਂ ਲਾ ਜੇ, ਮੇਰੀ ਭੈਣ ਨੂੰ ਲਾ ਜੇ, ਮੇਰੇ ਭਰਾ ਨੂੰ ਲਾ ਜੇ। ਬਸ ਮੈਨੂੰ ਅੰਦਰ ਦੁੱਖ ਹੋ ਰਿਹਾ, ਮੈਨੂੰ ਮੇਰਾ ਨਾ ਬੀਪੀ ਘਟ ਜਾਂਦਾ ਵੀਰੇ ਇਹੋ ਜਿਹੀ ਵੀਡੀਓ ਵੇਖ ਵੇਖ ਕੇ। ਇਹੋ ਜਿਹੀ ਵੀਡੀਓ ਨਾ ਪਾਇਆ ਕਰੋ ਯਾਰ, ਕਿਉਂਕਿ ਮੈਂ ਪਹਿਲੀ ਬਿਮਾਰ ਰਹਿੰਦਾ ਯਾਰ ਵੀਰੋ। ਬਾਕੀ ਕੋਈ ਗੱਲ ਨਹੀਂ, ਤੁਹਾਡੇ ਪਿੱਛੇ ਜਾਨਾਂ ਦੇ ਦਾਂਗੇ।
ਹਾਂਜੀ ਪੰਜਾਬੀਓ, ਕਿੱਦਾਂ ਦੀ ਲੱਗੀ ਵੀਡੀਓ? ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਿਓ। ਅਗਰ ਅਨਮੋਲ ਵੀਰ ਦੇ ਫੈਨ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਿਓ। ਬਾਕੀ ਇੰਸਟਾ ਤੇ ਫੋਲੋ ਕਰ ਲਿਓ, ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਆਪਾਂ ਇੱਦਾਂ ਦੀ ਵੀਡੀਓ J S R roast ਤੇ ਅਪਲੋਡ ਕਰਦੇ ਰਹਿੰਦੇ ਹਾਂ ਤੇ ਆਪਣੇ ਨਾਲ ਜੁੜੇ ਰਹੋ ਤੇ ਆਪਾਂ ਘੈਂਟ ਘੈਂਟ ਕੰਟੈਂਟਾਂ ਲਿਆਉਂਦੇ ਰਹਿੰਦੇ ਹਾਂ। ਠੀਕ ਹੈ ਪੰਜਾਬੀਓ, ਬਾਕੀ ਪਿਆਰ ਨੂੰ ਪਿਆਰ ਵਾਲੀ ਸਤਿ ਸ੍ਰੀ ਅਕਾਲ।